ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਤੋਂ ਮੁਕਤੀ, ਭਾਗ ਨੰਬਰ 6ਵਾਂ, ਕੈਲਰੀ। ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕਿਤਾਬ ਦਾ ਇਹ ਭਾਗ ਪਹਿਲੇ ਪੰਜ ਭਾਗਾਂ ਦੇ ਮੁਕਾਬਲੇ ਕੁਝ ਵੱਧ ਇਕਾਗਰਤਾ ਦੀ ਮੰਗ ਕਰਦਾ ਹੈ, ਜਿਸ ਲਈ ਤੁਹਾਡੇ ਦਿਮਾਗ ਦਾ ਤਰੋਤਾਜ਼ਾ ਹੋਣਾ ਜ਼ਰੂਰੀ ਹੈ। ਕੁਝ ਦੇਰ ਦਾ ਆਰਾਮ ਜਾਂ ਚਾਹ ਦਾ ਇੱਕ ਕੱਪ ਤੁਹਾਡਾ ਧਿਆਨ ਕੇਂਦਰਿਤ ਕਰਨ ਵਿੱਚ ਮਦਦ ਕਰ ਸਕਦਾ ਹੈ। ਚਲੋ ਸ਼ੁਰੂ ਕਰਦੇ ਹਾਂ। ਇਨਸਾਨੀ ਸਰੀਰ ਨੂੰ ਚਲਾਉਣ ਲਈ ਊਰਜਾ ਦੀ ਲੋੜ ਪੈਂਦੀ ਹੈ। ਸਾਨੂੰ ਇਹ ਊਰਜਾ ਸਾਡੀ ਖੁਰਾਕ ਵਿੱਚੋਂ ਮਿਲਦੀ ਹੈ। ਇਨਸਾਨ ਵੱਲੋਂ ਖਾਧੀ ਜਾ ਸਕਣ ਵਾਲੀ ਲਗਭਗ ਹਰ ਚੀਜ਼ ਪੇਟ ਵਿੱਚ ਜਾ ਕੇ ਪਹਿਲਾਂ ਹਜ਼ਮ ਹੁੰਦੀ ਹੈ ਅਤੇ ਫਿਰ ਸਾਡੇ ਸਰੀਰ ਨੂੰ ਊਰਜਾ ਦਿੰਦੀ ਹੈ। ਚਾਹ ਦਾ ਕੱਪ ਪੀਣ ਦੀ ਸਲਾਹ ਵੀ ਤੁਹਾਨੂੰ ਇਸੇ ਲਈ ਦਿੱਤੀ ਗਈ ਸੀ ਤਾਂ ਕਿ ਤੁਹਾਡੇ ਦਿਮਾਗ ਨੂੰ ਪੜ੍ਹਨ ਸਮਝਣ ਲਈ ਊਰਜਾ ਮਿਲ ਸਕੇ। ਖਾਣ ਪੀਣ ਦੀਆਂ ਵੱਖ-ਵੱਖ ਚੀਜ਼ਾਂ ਵਿੱਚ ਊਰਜਾ ਦੀ ਮਾਤਰਾ ਵੀ ਵੱਖੋ ਵੱਖਰੀ ਹੁੰਦੀ ਹੈ। ਕਿਸੇ ਖਾਣੇ ਵਿੱਚ ਵੱਧ ਊਰਜਾ ਹੁੰਦੀ ਹੈ ਅਤੇ ਕਿਸੇ ਖਾਣੇ ਵਿੱਚ ਘੱਟ। ਪਰ ਘੱਟ ਵੱਧ ਦੇ ਅੰਦਾਜ਼ੇ ਲਗਾਉਣ ਨਾਲੋਂ ਕੀ ਕੋਈ ਅਜਿਹਾ ਤਰੀਕਾ ਨਹੀਂ ਹੈ ਜਿਸ ਦੀ ਮਦਦ ਨਾਲ ਅਸੀਂ ਊਰਜਾ ਨੂੰ ਸਹੀ-ਸਹੀ ਮਿਣ ਕੇ ਦੱਸ ਸਕੀਏ? ਬਿਲਕੁਲ ਹੈ। ਜਿਸ ਤਰ੍ਹਾਂ ਕੱਪੜੇ ਨੂੰ ਅਸੀਂ ਮੀਟਰ ਵਿੱਚ ਮਾਪਦੇ ਹਾਂ ਅਤੇ ਪਾਣੀ ਨੂੰ ਲੀਟਰ ਵਿੱਚ, ਉਸੇ ਤਰ੍ਹਾਂ ਖਾਣੇ ਵਿੱਚੋਂ ਮਿਲ ਰਹੀ ਊਰਜਾ ਨੂੰ ਮਾਪਣ ਲਈ ਵੀ ਇੱਕ ਮਾਪਦੰਡ ਵਰਤਿਆ ਜਾਂਦਾ ਹੈ, ਜਿਸ ਦਾ ਨਾਮ ਹੈ ਕੈਲਰੀ। ਕੈਲਰੀ ਹੋਰ ਕੁਝ ਨਹੀਂ, ਬਸ ਊਰਜਾ ਨੂੰ ਨਾਪਣ ਦੀ ਇੱਕ ਇਕਾਈ ਹੈ। ਘੱਟ ਊਰਜਾ ਵਾਲੇ ਖਾਣੇ ਵਿੱਚ ਘੱਟ ਕੈਲਰੀ ਹੁੰਦੀ ਹੈ ਅਤੇ ਵੱਧ ਊਰਜਾ ਵਾਲੇ ਖਾਣੇ ਵਿੱਚ ਵੱਧ ਕੈਲਰੀ। ਉਦਾਹਰਨ ਵਜੋਂ ਇੱਕ ਰੋਟੀ ਵਿੱਚ 100 ਕੈਲਰੀਆਂ ਹੁੰਦੀਆਂ ਹਨ ਅਤੇ ਇੱਕ ਬਿਸਕੁਟ ਵਿੱਚ ਲਗਭਗ 30। ਇਸ ਕੈਲਰੀ ਨੂੰ ਸਾਡਾ ਸਰੀਰ ਕਈ ਸਾਰੇ ਕੰਮਾਂ ਨੂੰ ਸਿਰੇ ਚਾੜ੍ਹਨ ਲਈ ਵਰਤਦਾ ਹੈ, ਜਾਂ ਕਹਿ ਲਓ ਕਿ ਸਾਡੇ ਸਰੀਰ ਦਾ ਵੀ ਦਿਹਾੜੀ ਦਾ ਕੁਝ ਕੈਲਰੀ ਖਰਚਾ ਹੈ। ਇਹ ਕੈਲਰੀ ਖਰਚਾ ਆਮ ਤੌਰ ਤੇ 2000 ਕੈਲਰੀ ਦੇ ਆਸ-ਪਾਸ ਹੋ ਸਕਦਾ ਹੈ। ਸਾਡੀ ਸਰੀਰਕ ਮਸ਼ੀਨਰੀ ਦੀ ਵੀ ਕੈਲਰੀ ਲੈਣ ਦੀ ਇੱਕ ਸੀਮਤ ਸਮਰੱਥਾ ਹੈ, ਜਿਸ ਕਰਕੇ ਇਸ ਵਿੱਚ ਰੋਜ਼ਾਨਾ ਕੈਲਰੀ ਦੀ ਇੱਕ ਮਿੱਥੀ ਹੋਈ ਮਾਤਰਾ ਹੀ ਪਾਈ ਜਾ ਸਕਦੀ ਹੈ। ਜੇ ਵੱਧ ਪਾਉਣ ਦੀ ਕੋਸ਼ਿਸ਼ ਕਰੀਏ ਤਾਂ ਕੀ ਹੋਵੇਗਾ? ਇਸ ਨੂੰ ਸਮਝਣ ਲਈ ਤੁਸੀਂ ਜ਼ਰਾ ਕਲਪਨਾ ਕਰੋ ਕਿ ਜੇ ਕਿਸੇ ਵਾਹਨ ਦੀ ਟੈਂਕੀ ਵਿੱਚ ਉਸ ਦੀ ਸਮਰੱਥਾ ਤੋਂ ਵੱਧ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਕੀ ਹੁੰਦਾ ਹੈ? ਉਹ ਬਾਹਰ ਡੁੱਲਣ ਲੱਗ ਜਾਂਦਾ ਹੈ। ਪਰ ਮਨੁੱਖੀ ਸਰੀਰ ਵਿੱਚ ਇੰਜ ਨਹੀਂ ਹੁੰਦਾ। ਜੇਕਰ ਸਾਡੀ ਖੁਰਾਕ ਵਿੱਚੋਂ ਮਿਲ ਰਹੀ ਕੈਲਰੀ ਸਾਡੇ ਸਰੀਰ ਦੀ ਕੈਲਰੀ ਖਰਚ ਕਰਨ ਦੀ ਸਮਰੱਥਾ ਤੋਂ ਉੱਪਰ ਹੋ ਜਾਂਦੀ ਹੈ, ਤਾਂ ਜੀਵਤ ਮਨੁੱਖੀ ਮਸ਼ੀਨਰੀ ਇਹ ਲੋੜ ਤੋਂ ਵੱਧ ਕੈਲਰੀ ਨੂੰ ਬਰਬਾਦ ਨਹੀਂ ਕਰਦੀ, ਸਗੋਂ ਉਸ ਨੂੰ ਚਰਬੀ ਵਿੱਚ ਬਦਲ ਕੇ ਸਰੀਰ ਦੇ ਕਈ ਹਿੱਸਿਆਂ ਵਿੱਚ ਜਮ੍ਹਾਂ ਕਰ ਲੈਂਦੀ ਹੈ। ਜਦੋਂ ਵੀ ਇਸ ਨੂੰ ਲੋੜ ਨਾਲੋਂ ਵੱਧ ਕੈਲਰੀ ਮਿਲਦੀ ਹੈ, ਇਹ ਉਸ ਨੂੰ ਚਰਬੀ ਵਿੱਚ ਬਦਲ ਕੇ ਸਾਨੂੰ ਮੋਟਾ ਕਰੀ ਜਾਂਦਾ ਹੈ ਅਤੇ ਸਾਡੇ ਸਰੀਰ ਦੀ ਬਣਾਵਟ ਵਿਗੜਦੀ ਹੈ।
ਅਸੀਂ ਇਹ ਤਾਂ ਜਾਣ ਹੀ ਲਿਆ ਕਿ ਸਾਡੀ ਖੁਰਾਕ ਵਿੱਚੋਂ ਮਿਲ ਰਹੀ ਕੈਲਰੀ ਜੇ ਸਾਡੇ ਸਰੀਰ ਦੀ ਕੈਲਰੀ ਖਰਚੇ ਤੋਂ ਵੱਧ ਹੋਵੇ ਤਾਂ ਚਰਬੀ ਵੱਧਦੀ ਹੈ, ਪਰ ਜੇਕਰ ਅਸੀਂ ਕਿਸੇ ਤਰੀਕੇ ਨਾਲ ਆਪਣੀ ਖੁਰਾਕ ਵਿਚਲੀ ਕੈਲਰੀ ਨੂੰ ਆਪਣੇ ਸਰੀਰਕ ਕੈਲਰੀ ਖਰਚ ਦੇ ਬਰਾਬਰ ਜਾਂ ਉਸ ਤੋਂ ਘੱਟ ਕਰ ਲੈਂਦੇ ਹਾਂ ਤਾਂ ਕੀ ਹੋਵੇਗਾ? ਉਦਾਹਰਨ ਨਾਲ ਸਮਝਦੇ ਹਾਂ। ਅਸੀਂ ਪੜ੍ਹ ਚੁੱਕੇ ਹਾਂ ਕਿ ਸਾਡੀ ਚਰਬੀ ਘਟਣ ਜਾਂ ਵਧਣ ਦਾ ਕਾਰਨ ਖੁਰਾਕ ਵਿੱਚੋਂ ਮਿਲ ਰਹੀ ਕੈਲਰੀ ਅਤੇ ਸਾਡੇ ਸਰੀਰ ਵੱਲੋਂ ਖਰਚੀ ਜਾ ਰਹੀ ਕੈਲਰੀ ਵਿਚਲਾ ਫਰਕ ਹੈ। ਇਸ ਨੂੰ ਫਰਕ ਕੈਲਰੀ ਬਕਾਇਆ ਵੀ ਕਿਹਾ ਜਾ ਸਕਦਾ ਹੈ, ਜਿਸ ਨੂੰ ਅਸੀਂ ਇੰਜ ਲਿਖ ਸਕਦੇ ਹਾਂ। ਹੁਣ ਮੰਨ ਲਓ ਕਿ ਰੋਜ਼ਾਨਾ ਦੀ ਖੁਰਾਕ ਚੋਂ ਕੈਲਰੀ ਸਾਨੂੰ 2000 ਮਿਲ ਰਹੀ ਹੈ ਅਤੇ ਸਰੀਰ ਦਾ ਕੈਲਰੀ ਖਰਚਾ 1800 ਹੈ। ਉੱਪਰ ਦੱਸੇ ਅਨੁਸਾਰ ਕੈਲਰੀ ਬਕਾਇਆ ਕਿੰਨਾ ਹੈ? ਸੌਖਾ, 2000 ਚੋਂ 1800 ਘਟਾਏ, ਉੱਤਰ ਆਇਆ 200, ਯਾਨੀ ਕਿ ਸਾਡੇ ਸਰੀਰ ਕੋਲ 200 ਕੈਲਰੀਆਂ ਵਾਧੂ ਬਚੀਆਂ ਹਨ, ਜਾਂ ਕਹਿ ਲਓ 200 ਦਾ ਕੈਲਰੀ ਵਾਧਾ ਹੋਇਆ। ਹੁਣ ਇਹ ਖਾਣੇ ਵਿੱਚੋਂ ਮਿਲੀਆਂ 200 ਫਾਲਤੂ ਕੈਲਰੀ ਸਾਡੇ ਸਰੀਰ ਚਰਬੀ ਵਿੱਚ ਬਦਲ ਕੇ ਆਪਣੇ ਅੰਦਰ ਜਮ੍ਹਾਂ ਕਰ ਲਵੇਗਾ। ਕਹਿ ਸਕਦੇ ਹਾਂ ਇੰਜ ਹੁੰਦਾ ਹੈ। ਤੇ ਜੇ ਕੈਲਰੀ ਦਾ ਵਾਧਾ ਹੋ ਜਾਏ ਫਿਰ ਕੀ ਹੁੰਦਾ? ਸਾਡੇ ਸਰੀਰ ਵਿੱਚ ਕੈਲਰੀ ਵਾਧਾ ਪੈਦਾ ਹੋਣ ਨਾਲ ਚਰਬੀ ਜਮ੍ਹਾਂ ਹੁੰਦੀ ਹੈ। ਹੁਣ ਮੰਨ ਲਓ ਕਿ ਰੋਜ਼ਾਨਾ ਦੀ ਖੁਰਾਕ 'ਚੋਂ ਕੈਲਰੀ ਸਾਨੂੰ 1800 ਮਿਲ ਰਹੀ ਹੈ ਤੇ ਸਰੀਰ ਦਾ ਕੈਲਰੀ ਖਰਚਾ ਵੀ 1800 ਹੈ। ਹੁਣ ਕੈਲਰੀ ਬਕਾਇਆ ਕਿੰਨਾ ਹੋਇਆ? 18 ਚੋਂ 18 ਘਟਾਏ, ਕੁਝ ਵੀ ਨਹੀਂ ਬਚਿਆ। ਤਾਂ ਕਰਕੇ ਸਾਡਾ ਕੈਲਰੀ ਸੰਤੁਲਨ ਬਣਿਆ ਰਹੂਗਾ, ਨਾ ਭਾਰ ਵਧੂਗਾ ਤੇ ਨਾ ਭਾਰ ਘਟੂਗਾ। ਸੋ ਕੈਲਰੀ ਸੰਤੁਲਨ ਹੋਣ ਦੀ ਸਥਿਤੀ ਵਿੱਚ ਸਾਡੇ ਸਰੀਰ ਦਾ ਭਾਰ ਬਰਕਰਾਰ ਰਹਿੰਦਾ ਹੈ। ਹੁਣ ਤੀਜੀ ਸੂਰਤ ਵਿੱਚ ਮੰਨ ਲਓ ਕਿ ਅਸੀਂ ਆਪਣਾ ਭਾਰ ਘਟਾਉਣ ਲਈ ਖੁਰਾਕ ਵਿੱਚ ਕੁਝ ਫੇਰਬਦਲ ਕੀਤੇ, ਜਿਸ ਕਰਕੇ ਹੁਣ ਖੁਰਾਕ ਚੋਂ ਕੈਲਰੀ ਸਾਨੂੰ 1500 ਮਿਲ ਰਹੀ ਹੈ ਤੇ ਸਰੀਰ ਦਾ ਕੈਲਰੀ ਖਰਚਾ ਪਹਿਲਾਂ ਵਾਲਾ 1800 ਸੀ। ਹੁਣ ਕੈਲਰੀਆਂ ਬਕਾਇਆ ਕਿੰਨਾ ਹੋਇਆ? 1500 ਚੋਂ 1800 ਘਟਾਏ, ਉੱਤਰ ਆਇਆ -300, ਯਾਨੀ ਕਿ ਸਾਡੇ ਸਰੀਰ ਨੂੰ 300 ਦਾ ਘਾਟਾ ਪੈ ਗਿਆ। ਇਹ ਘਾਟਾ ਹੁਣ ਸਾਡਾ ਸਰੀਰ ਕਿੱਥੋਂ ਪੂਰਾ ਕਰੇਗਾ? ਸ਼ਾਇਦ ਤੁਹਾਨੂੰ ਉੱਤਰ ਪਤਾ ਹੈ, ਸਰੀਰ ਅੰਦਰ ਜਮ੍ਹਾਂ ਹੋਈ ਪਈ ਚਰਬੀ ਨੂੰ ਵਰਤ ਕੇ। ਅਸਲ ਵਿੱਚ ਜਦੋਂ ਅਸੀਂ ਆਪਣੇ ਸਰੀਰ ਦੀ ਸਮਰੱਥਾ ਤੋਂ ਘੱਟ ਕੈਲਰੀ ਖਾਣਾ ਸ਼ੁਰੂ ਕਰ ਸਕਦੇ ਹਾਂ ਜਾਂ ਕਰ ਦਿੰਦੇ ਹਾਂ, ਅਸੀਂ ਆਪਣੇ ਅੰਦਰ ਪੈਦਾ ਹੋਈ ਕੈਲਰੀ ਦੀ ਕਮੀ ਨੂੰ ਪੂਰਾ ਕਰਨ ਲਈ ਜਮ੍ਹਾਂ ਪਈ ਹੋਈ ਚਰਬੀ ਨੂੰ ਵਰਤ ਸਕਦੇ ਹਾਂ, ਜੋ ਸਾਡੇ ਸਰੀਰ ਨੂੰ ਇਸੇ ਸਮੇਂ ਲਈ ਸਾਂਭ ਕੇ ਰੱਖਦਾ ਹੈ। ਸੋ ਸਰੀਰ ਵਿੱਚ ਕੈਲਰੀ ਦੀ ਕਮੀ ਹੁੰਦੀ ਹੈ ਤਾਂ ਸਾਡੇ ਸਰੀਰ ਨੂੰ ਚਰਬੀ ਵਰਤਣ ਦਾ ਬਹਾਨਾ ਮਿਲ ਜਾਂਦਾ ਹੈ ਅਤੇ ਅਸੀਂ ਪਤਲੇ ਹੋ ਸਕਦੇ ਹਾਂ। ਬਸ ਸਮਝ ਲਓ ਕਿ ਭਾਰ ਘਟਾਉਣ ਲਈ ਸਭ ਤੋਂ ਪਹਿਲਾ ਤੇ ਜ਼ਰੂਰੀ ਨਿਯਮ ਤੁਹਾਡੀਆਂ ਅੱਖਾਂ ਸਾਹਮਣੇ ਹੈ।
ਕਹਿੰਦੇ ਹਨ ਕਿ ਦੁਨੀਆ ਦੇ ਮਹਾਨ ਵਿਗਿਆਨੀ ਐਲਬਰਟ ਆਇਨਸਟਾਈਨ ਨੇ ਦੁਨੀਆ ਨੂੰ ਅਣੂ 'ਚੋਂ ਸ਼ਕਤੀ ਪੈਦਾ ਕਰਨ ਦਾ ਸਿਰਫ ਇੱਕ ਛੋਟਾ ਜਿਹਾ ਫਾਰਮੂਲਾ ਦਿੱਤਾ ਸੀ, ਪਰ ਵਿਨਾਸ਼ਕਾਰੀ ਦਿਮਾਗਾਂ ਨੇ ਉਸ ਨੂੰ ਵਰਤ ਕੇ ਐਟਮ ਬੰਬ ਬਣਾ ਲਿਆ ਅਤੇ ਦੂਸਰੇ ਵਿਸ਼ਵ ਯੁੱਧ ਵੇਲੇ ਜਾਪਾਨ ਦੇ ਦੋ ਸ਼ਹਿਰ ਤਬਾਹ ਕਰ ਦਿੱਤੇ, ਜੋ ਕਿ ਨਿਸ਼ਚਿਤ ਤੌਰ ਤੇ ਇੱਕ ਨਿੰਦਣਯੋਗ ਘਟਨਾ ਸੀ। ਪਰ ਅਸੀਂ ਖੁਰਾਕ ਵਿਗਿਆਨੀਆਂ ਵੱਲੋਂ ਦਿੱਤੇ ਇਸ ਕੈਲਰੀ ਘਾਟੇ ਦੇ ਫਾਰਮੂਲੇ ਨੂੰ ਚੰਗੇ ਪਾਸੇ ਲਗਾ ਕੇ ਸਰੀਰ 'ਚ ਫਾਲਤੂ ਚਰਬੀ ਨੂੰ ਤਬਾਹ ਕਰ ਸਕਦੇ ਹਾਂ। ਇਹੀ ਉਹ ਬ੍ਰਹਮ ਅਸਤਰ ਫਾਰਮੂਲਾ ਹੈ ਜਿਸ ਦੀ ਪਾਲਣਾ ਜੇਕਰ ਕੋਈ ਖੁਰਾਕ ਕਰਦੀ ਹੈ ਤਾਂ ਚਰਬੀ ਘਟਾਈ ਜਾ ਸਕਦੀ ਹੈ, ਜੇ ਨਹੀਂ ਕਰਦੀ ਤਾਂ ਚਰਬੀ ਨਹੀਂ ਘਟਾਈ ਜਾ ਸਕਦੀ। ਅੱਗੇ ਜਾ ਕੇ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਮੋਟਾਪੇ ਤੋਂ ਮੁਕਤੀ ਦੀ ਰਣਨੀਤੀ ਕੈਲਰੀ ਘਾਟਾ ਪੈਦਾ ਕਰਨ ਲਈ ਹੀ ਘੜੀ ਗਈ ਹੈ। ਜੇਕਰ ਤੁਸੀਂ ਆਪਣੀ ਫਾਲਤੂ ਚਰਬੀ ਨੂੰ ਘਟਾ ਕੇ ਤੰਦਰੁਸਤ ਬਣਨਾ ਚਾਹੁੰਦੇ ਹੋ ਤਾਂ ਇਸ ਫਾਰਮੂਲੇ ਨੂੰ ਆਪਣੇ ਮਨ ਵਿੱਚ ਬਚਪਨ ਦੀ ਕਿਸੇ ਸੁਨਹਿਰੀ ਯਾਦ ਵਾਂਗ ਵਸਾ ਲਓ। ਇਹ ਫਾਰਮੂਲਾ ਭਾਰ ਘਟਾਉਣ ਦੇ ਬੇਤੁਕੇ ਮਿੱਥਾਂ ਨੂੰ ਤੋੜਦਾ ਹੈ, ਚਰਬੀ ਘਟਾਉਣ ਪ੍ਰਤੀ ਤੁਹਾਡੀ ਸੋਚ ਨੂੰ ਤਰਕਸ਼ੀਲ ਬਣਾਉਣ ਦੇ ਨਾਲ-ਨਾਲ ਕਈ ਸਾਰੇ ਅਣਸੁਲਝੇ ਸਵਾਲਾਂ ਦੇ ਜਵਾਬ ਵੀ ਦੇ ਸਕਦਾ ਹੈ। ਕੀ ਤੁਸੀਂ ਕਦੇ ਸੋਚਿਆ, ਕਈ ਲੋਕ ਸਭ ਕੁਝ ਘਰੋਂ ਖਾਣ ਦੇ ਬਾਵਜੂਦ ਵੀ ਪਤਲੇ ਕਿਉਂ ਨਹੀਂ ਹੋ ਪਾਉਂਦੇ ਅਤੇ ਦੂਸਰੇ ਪਾਸੇ ਕੁਝ ਇਹੋ ਜਿਹੇ ਲੋਕ ਵੀ ਹਨ ਜੋ ਜੰਕ ਫੂਡ ਅਤੇ ਬਾਹਰਲਾ ਖਾਣਾ ਖਾਣ ਦੇ ਬਾਵਜੂਦ ਵੀ ਮੋਟੇ ਨਹੀਂ ਹੁੰਦੇ? ਇਸ ਦਾ ਜਵਾਬ ਵੀ ਸਾਨੂੰ ਇਹ ਫਾਰਮੂਲਾ ਹੀ ਦੇ ਸਕਦਾ ਹੈ। ਜੇਕਰ ਅਸੀਂ ਕਿਸੇ ਵੀ ਤਰ੍ਹਾਂ ਦੇ ਭੋਜਨ, ਭਾਵੇਂ ਉਹ ਪੌਸ਼ਟਿਕ, ਕੁਦਰਤੀ ਅਤੇ ਘਰ ਹੀ ਕਿਉਂ ਨਾ ਬਣਾਇਆ ਹੋਵੇ, ਵਿੱਚੋਂ ਆਪਣੇ ਸਰੀਰਕ ਖਰਚੇ ਤੋਂ ਵੱਧ ਕੈਲਰੀ ਲੈਂਦੇ ਹਾਂ ਤਾਂ ਸਾਡਾ ਭਾਰ ਵਧੇਗਾ, ਘਟਣਾ ਤਾਂ ਦੂਰ ਦੀ ਗੱਲ। ਇਸੇ ਕਾਰਨ ਕਈ ਲੋਕ ਭਾਵੇਂ ਬਾਹਰੋਂ ਖਾਣਾ ਬੰਦ ਵੀ ਕਰ ਦੇਣ ਪਰ ਪਤਲੇ ਨਹੀਂ ਹੋ ਪਾਉਂਦੇ, ਕਿਉਂਕਿ ਉਹ ਘਰ ਦੇ ਖਾਣੇ ਵਿੱਚੋਂ ਵੀ ਆਪਣੇ ਸਰੀਰਕ ਖਰਚੇ ਤੋਂ ਵੱਧ ਕੈਲਰੀ ਖਾ ਜਾਂਦੇ ਨੇ। ਭਾਵੇਂ ਘਰ ਦਾ ਖਾਣਾ ਸਾਫ਼ ਸੁਥਰਾ ਹੁੰਦਾ ਹੈ, ਪਰ ਜੇ ਕੈਲਰੀ ਜ਼ਿਆਦਾ ਹੋਵੇ ਤਾਂ ਸਰੀਰ ਵਿੱਚ ਕੈਲਰੀ ਘਾਟਾ ਪੈਦਾ ਨਹੀਂ ਹੋ ਸਕਦਾ। ਸਾਫ਼ ਸਫਾਈ ਪੇਟ ਦੀਆਂ ਬਿਮਾਰੀਆਂ ਤੋਂ ਬਚਾ ਸਕਦੀ ਹੈ, ਪਰ ਮੋਟਾਪੇ ਤੋਂ ਨਹੀਂ। ਦੂਸਰੇ ਪਾਸੇ ਜੋ ਲੋਕ ਜੰਕ ਫੂਡ ਅਤੇ ਬਾਹਰਲਾ ਖਾਣਾ ਖਾ ਕੇ ਭਾਵੇਂ ਅਣਜਾਣੇ ਵਿੱਚ ਹੀ ਆਪਣੇ ਕੈਲਰੀ ਖਰਚੇ ਤੋਂ ਘੱਟ ਕੈਲਰੀ ਖਾਂਦੇ ਹਨ, ਉਹਨਾਂ ਦਾ ਭਾਰ ਨਹੀਂ ਵੱਧਦਾ। ਇੱਥੇ ਸਮਝਣ ਵਾਲੀ ਗੱਲ ਸਿਰਫ ਇਹ ਹੈ ਕਿ ਜੇ ਤੁਸੀਂ ਆਪਣੇ ਸਰੀਰ ਨੂੰ ਕੈਲਰੀ ਘਾਟੇ ਵਿੱਚ ਰੱਖਦੇ ਹੋ ਤਾਂ ਕਦੇ-ਕਦਾਈਂ ਆਪਣੀ ਮਨਪਸੰਦ ਸਵਾਦਲੀ ਚੀਜ਼ ਜਲੇਬੀ, ਪਕੌੜੇ, ਚਾਕਲੇਟ ਆਦਿ ਖਾਣ ਦੇ ਬਾਵਜੂਦ ਵੀ ਤੁਸੀਂ ਆਪਣੀ ਸਰੀਰਕ ਚਰਬੀ ਘਟਾ ਸਕਦੇ ਹੋ। ਪਰ ਧਿਆਨ ਰਹੇ ਕਿ ਜ਼ਿਆਦਾਤਰ ਦੇਰ ਜਾਂ ਜ਼ਿਆਦਾ ਟਾਈਮ ਬਾਹਰਲਾ ਖਾਣਾ ਖਾ ਕੇ ਸਰੀਰ ਨੂੰ ਨੁਕਸਾਨ ਹੀ ਹੁੰਦਾ ਹੈ, ਪੇਟ ਨਹੀਂ ਭਰਦਾ ਅਤੇ ਕੈਲਰੀ ਦਾ ਹਿਸਾਬ ਲਗਾਉਣਾ ਵੀ ਮੁਸ਼ਕਲ ਹੁੰਦਾ। ਅਮਰੀਕਾ ਦੀ ਇੱਕ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਆਪਣੇ ਆਪ ਤੇ ਇੱਕ ਨਿਵੇਕਲਾ ਤਜਰਬਾ ਕੀਤਾ। ਉਸਨੇ ਲਗਭਗ 2 ਮਹੀਨਿਆਂ ਦੇ ਲਈ ਆਪਣੀ ਜ਼ਿਆਦਾਤਰ ਖੁਰਾਕ ਜੰਕ ਫੂਡ ਜਿਵੇਂ ਕਿ ਬਰਗਰ, don't, Oreo biscuit ਆਦਿ ਤੋਂ ਹੀ ਪ੍ਰਾਪਤ ਕੀਤੀ, ਪਰ ਨਾਲੋਂ ਨਾਲ ਇਹ ਵੀ ਧਿਆਨ ਰੱਖਿਆ ਕਿ ਇਹਨਾਂ ਚੀਜ਼ਾਂ ਵਿੱਚੋਂ ਮਿਲ ਰਹੀਆਂ ਕੁੱਲ ਕੈਲਰੀਆਂ 1800 ਤੋਂ ਨਾ ਵਧਣ। ਨਤੀਜਾ ਕੀ ਨਿਕਲਿਆ? 2 ਮਹੀਨਿਆਂ ਵਿੱਚ ਹੀ ਉਸ ਦਾ ਤਕਰੀਬਨ 12 ਕਿਲੋ ਭਾਰ ਘਟ ਗਿਆ। ਜ਼ਿਕਰਯੋਗ ਇਹ ਗੱਲ ਹੈ ਕਿ ਉਹ ਦਿਨ ਵਿੱਚ ਪ੍ਰੋਟੀਨ ਪੂਰਾ ਕਰਨ ਲਈ ਪ੍ਰੋਟੀਨ ਸ਼ੇਕ ਜ਼ਰੂਰ ਪੀਂਦਾ ਸੀ ਅਤੇ ਕੁਝ ਹਰੀਆਂ ਸਬਜ਼ੀਆਂ ਵੀ ਖਾਂਦਾ ਸੀ। ਇਸ ਤਜਰਬੇ ਤੋਂ ਇਹ ਸਮਝ ਆਉਂਦਾ ਹੈ ਕਿ ਅਸੀਂ ਕੁਝ ਵੀ ਖਾ ਸਕਦੇ ਹਾਂ, ਬਸ਼ਰਤੇ ਕਿ ਸਰੀਰ ਕੈਲਰੀ ਘਾਟੇ ਵਿੱਚ ਹੋਵੇ ਅਤੇ ਸਰੀਰ ਨੂੰ ਲੋੜ ਅਨੁਸਾਰ ਪ੍ਰੋਟੀਨ ਮਿਲ ਰਿਹਾ ਹੋਵੇ। ਮੈਂ ਖੁਦ ਗਰਮੀਆਂ ਵਿੱਚ ਅੰਬ ਅਤੇ ਸਰਦੀਆਂ ਵਿੱਚ ਗਜਰੇਲਾ ਖਾਣਾ ਨਹੀਂ ਛੱਡਿਆ, ਪਰ ਬਾਕੀ ਖੁਰਾਕ ਸੰਤੁਲਿਤ ਹੋਣ ਅਤੇ ਕੈਲਰੀ ਦਾ ਹਿਸਾਬ ਰੱਖਣ ਕਰਕੇ ਚਰਬੀ ਘਟਾਉਣ ਵਿੱਚ ਕੋਈ ਦਿੱਕਤ ਨਹੀਂ ਆਈ। ਸ਼ਾਇਦ ਤੁਹਾਨੂੰ ਹੁਣ ਸਮਝ ਆ ਰਹੀ ਹੋਵੇਗੀ ਕਿ ਤੁਸੀਂ ਭਾਵੇਂ ਜਿਸ ਮਰਜ਼ੀ ਤਰ੍ਹਾਂ ਦਾ ਚੂਰਨ, ਨੁਸਖਾ, ਪੁੜੀ, ਦੇਸੀ ਦਵਾਈ ਜਾਂ ਇਹੋ ਜਿਹਾ ਕੋਈ ਵੀ ਤਰੀਕਾ ਅਜ਼ਮਾ ਲਓ, ਜਿੰਨੀ ਦੇਰ ਤੱਕ ਤੁਸੀਂ ਲੋੜ ਤੋਂ ਘੱਟ ਕੈਲਰੀ ਖਾਣਾ ਸ਼ੁਰੂ ਨਹੀਂ ਕਰਦੇ, ਚਰਬੀ ਨਹੀਂ ਘਟਾਈ ਜਾ ਸਕਦੀ। ਮੁੱਕਦੀ ਗੱਲ ਹੈ ਕਿ ਭਾਰ ਘਟਾਉਣ ਲਈ ਸਾਰੀ ਦੀ ਸਾਰੀ ਮਿਹਨਤ ਸਰੀਰ ਵਿੱਚ ਕੈਲਰੀ ਘਾਟਾ ਪੈਦਾ ਕਰਨ ਲਈ ਹੀ ਕੀਤੀ ਜਾਣੀ ਚਾਹੀਦੀ ਹੈ। ਹੁਣ ਤੱਕ ਸਾਨੂੰ ਇਹ ਬਿਲਕੁਲ ਸਾਫ਼ ਹੋ ਚੁੱਕਾ ਹੈ ਕਿ ਚਰਬੀ ਘਟਾਉਣ ਦਾ ਕੇਂਦਰ ਬਿੰਦੂ ਕੈਲਰੀ ਘਾਟਾ ਹੀ ਹੈ। ਕੈਲਰੀ ਘਾਟਾ ਪੈਦਾ ਕਰਨ ਲਈ ਸਾਨੂੰ ਖੁਰਾਕ ਵਿੱਚੋਂ ਮਿਲ ਰਹੀ ਕੈਲਰੀ ਦੀ ਗਿਣਤੀ ਸਾਡੇ ਸਰੀਰ ਦੀ ਕੈਲਰੀ ਖਰਚੇ ਤੋਂ ਘਟਾਉਣੀ ਪਵੇਗੀ। ਇੰਜ ਕਰਨ ਲਈ ਸਾਨੂੰ ਦੋ ਚੀਜ਼ਾਂ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਸਾਡੇ ਸਰੀਰ ਦਾ ਇੱਕ ਦਿਨ ਦਾ ਕੈਲਰੀ ਖਰਚਾ ਕਿੰਨਾ ਹੈ? ਸਾਡੀ ਮੌਜੂਦਾ ਰੋਜ਼ਾਨਾ ਖੁਰਾਕ ਵਿੱਚੋਂ ਸਾਡੇ ਸਰੀਰ ਨੂੰ ਕਿੰਨੀਆਂ ਕੈਲਰੀਆਂ ਮਿਲ ਰਹੀਆਂ ਹਨ? ਜੇਕਰ ਇਹਨਾਂ ਦੋਨਾਂ ਸਵਾਲਾਂ ਦਾ ਜਵਾਬ ਤੁਹਾਨੂੰ ਮਿਲ ਗਿਆ, ਤਾਂ ਅਸੀਂ ਆਪਣੀ ਖੁਰਾਕ ਵਿੱਚ ਕੁਝ ਇਹੋ ਜਿਹੇ ਬਦਲਾਅ ਕਰਾਂਗੇ ਜਿਸ ਨਾਲ ਉਸ ਵਿੱਚੋਂ ਮਿਲ ਰਹੀਆਂ ਕੈਲਰੀਆਂ ਸਾਡੇ ਸਰੀਰਕ ਕੈਲਰੀ ਖਰਚੇ ਤੋਂ ਘੱਟ ਹੋ ਜਾਣ, ਜਿਸ ਨਾਲ ਕੈਲਰੀ ਘਾਟਾ ਪੈਦਾ ਹੋਵੇਗਾ ਅਤੇ ਇਹ ਕੈਲਰੀ ਘਾਟਾ ਪੂਰਾ ਕਰਨ ਲਈ ਸਾਡਾ ਸਰੀਰ ਜਮ੍ਹਾਂ ਹੋਈ ਚਰਬੀ ਨੂੰ ਵਰਤੇਗਾ ਅਤੇ ਅਸੀਂ ਪਤਲੇ ਅਤੇ ਤੰਦਰੁਸਤ ਹੋ ਸਕਾਂਗੇ। ਕਿਤਾਬ ਦਾ ਅਗਲਾ ਭਾਗ ਇਹਨਾਂ ਦੋਹਾਂ ਸਵਾਲਾਂ ਦਾ ਜਵਾਬ ਦੇਣ ਲਈ ਤੁਹਾਡਾ ਪੰਨਾ ਪਲਟਣ ਦਾ ਇੰਤਜ਼ਾਰ ਕਰ ਰਿਹਾ। ਤਾਂ ਦੋਸਤੋ, ਮੋਟਾਪੇ ਤੋਂ ਮੁਕਤੀ ਚੈਪਟਰ ਨੰਬਰ 6ਵਾਂ ਕੈਲਰੀਆਂ ਇੱਥੇ ਸਮਾਪਤ ਹੁੰਦਾ। ਭਾਗ ਦਾ ਸਾਰ ਮੋਟਾ-ਮੋਟਾ ਇੱਕ ਵਾਰੀ ਲਾਸਟ ਤੇ ਫਿਰ ਰਿਵਾਈਜ਼ ਕਰਦਾ ਕਿ ਖੁਰਾਕ ਵਿੱਚੋਂ ਸਾਨੂੰ ਊਰਜਾ ਮਿਲਦੀ ਹੈ ਅਤੇ ਸਾਡਾ ਸਰੀਰ ਇਹ ਊਰਜਾ ਆਪਣੇ ਅੰਦਰ ਬਾਹਰ ਦੇ ਕੰਮਾਂ ਨੂੰ ਪੂਰਾ ਕਰਨ ਲਈ ਖਰਚ ਕਰਦਾ ਹੈ। ਊਰਜਾ ਨੂੰ ਕੈਲਰੀ ਵਿੱਚ ਮਾਪਿਆ ਜਾਂਦਾ ਹੈ। ਜੇਕਰ ਅਸੀਂ ਆਪਣੇ ਸਰੀਰ ਦੇ ਕੈਲਰੀ ਖਰਚੇ ਤੋਂ ਘੱਟ ਕੈਲਰੀ ਖਾਂਦੇ ਹਾਂ ਤਾਂ ਚਰਬੀ ਘਟਾਈ ਜਾ ਸਕਦੀ ਹੈ। ਜੇਕਰ ਅਸੀਂ ਬਾਹਰਲਾ ਖਾਣਾ ਖਾ ਕੇ ਵੀ ਕੈਲਰੀ ਘਾਟਾ ਬਣਾਈ ਰੱਖ ਸਕਦੇ ਹਾਂ ਤਾਂ ਚਰਬੀ ਘਟਾਈ ਜਾ ਸਕਦੀ ਹੈ। ਤਾਂ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਕੈਲਰੀਆਂ ਦੀ ਗਿਣਤੀ ਮਿਣਤੀ ਕਰਨੀ ਸਿਖਾਵਾਂਗੇ। ਸਤਿ ਸ੍ਰੀ ਅਕਾਲ ਜੀ।